ਬਲਤੇਜ ਪੰਨੂੰ ਦਾ ਕਹਿਣਾ ਹੈ ਕਿ ਯੁੱਧ ਨਸ਼ਾ ਵਿਰੁੱਧ ਸੰਬੰਧੀ ਡੀਜੀਪੀ ਪੰਜਾਬ ਗੌਰਵ ਯਾਦਵ ਵੱਲੋਂ ਸਪਸ਼ਟ ਹਦਾਇਤਾਂ ਜਿਹੜੀਆਂ ਨੇ ਦਿੱਤੀਆਂ ਗਈਆਂ ਨੇ ਤੇ ਜੇ ਕੋਈ ਇਸ ਦੀ ਅਣਗਹਿਲੀ ਕਰੇਗਾ ਤਾਂ ਉਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਪੰਜਾਬ ਦੇ ਪੁਲਿਸ ਦੇ ਮੁਖੀ ਡੀਜੀਪੀ ਸਾਹਿਬ ਗੌਰਵ ਯਾਦਵ ਹੋਰਾਂ ਦੇ ਵੱਲੋਂ ਅੱਜ ਬੜੀਆਂ ਸਪਸ਼ਟ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਇਹ ਹਦਾਇਤਾਂ ਜਿਹੜੀ ਇਸ ਵੇਲੇ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਆਪਣੇ ਆਪ ਦੇ ਵਿੱਚ ਯੁੱਧ ਜਿਹੜਾ ਲਫ਼ਜ਼ ਹੈ ਉਹ ਪੂਰਾ, ਭਾਵ ਕਿ ਯੁੱਧ ਕਈ ਪਾਸਿਆਂ ਤੋਂ ਲੜਿਆ ਜਾ ਰਿਹਾ। ਇਸ ਵੇਲੇ ਨਸ਼ਾ ਮੁਕਤੀ ਮੋਰਚਾ ਆਪਣੇ ਤੌਰ ਦੇ ਉੱਤੇ ਕੰਮ ਕਰਨ ਦੇ ਵਾਸਤੇ ਪੂਰੀ ਉਹਦੀ ਟੀਮ ਜਿਹੜੀ ਤਿਆਰ ਹੈ, ਜਿਹੜੀ ਆਉਂਦੇ ਕੁਝ ਦਿਨਾਂ ਦੇ ਦੌਰਾਨ ਆਪਣੀਆਂ ਸਰਗਰਮੀਆਂ ਹਰ ਪਿੰਡ ਦੇ ਵਿੱਚ ਵਿੱਢੇਗੀ। ਉੱਥੇ ਪੁਲਿਸ ਮੁਖੀ ਸ਼੍ਰੀ ਗੌਰਵ ਯਾਦਵ ਜੀ ਦੇ ਵੱਲੋਂ ਅੱਜ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਸਾਹਿਬਾਨ ਤੇ ਸੀਪੀ ਸਾਹਿਬਾਨ ਨੂੰ ਇਹ ਸਪਸ਼ਟ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ 31 ਮਈ ਤੱਕ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਨਾ ਹੈ ਔਰ ਇਹਦੇ ਵਾਸਤੇ ਉਹਨਾਂ ਤੋਂ ਹਰ ਕਿਸਮ ਦੇ ਸੁਝਾਅ ਵਗੈਰਾ ਮੰਗੇ ਗਏ ਨੇ ਔਰ ਨਾਲ ਦੀ ਨਾਲ ਇਹ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਜੇਕਰ ਇਸ ਤੋਂ ਬਾਅਦ ਕਿਸੇ ਜਗ੍ਹਾ ਦੇ ਉੱਤੋਂ ਕੋਈ ਵੀ ਨਸ਼ੇ ਸੰਬੰਧੀ ਜਿਹੜੀ ਖਬਰ ਆਉਂਦੀ ਹੈ, ਭਾਵ ਕਿ ਜੇ ਨਸ਼ਾ ਫੜਿਆ ਜਾਂਦਾ ਤੇ ਉਹਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਆਫੀਸਰ ਸਾਹਿਬਾਨ ਦੀ ਫਿਰ ਤੈਅ ਕੀਤੀ ਜਾਊਗੀ। ਪੰਜਾਬ ਸਰਕਾਰ, ਮਾਨ ਸਰਕਾਰ ਇਸ ਗੱਲ ਨੂੰ ਲੈ ਕੇ ਬੜੀ ਸਪਸ਼ਟ ਹੈ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇਸ ਵੇਲੇ ਛੇੜਿਆ ਗਿਆ ਉਹ ਮਹਿਜ਼ ਕੁਝ ਸਲੋਗਨਾਂ ਤੱਕ ਸੀਮਤ ਨਹੀਂ ਹੈ, ਬਲਕਿ ਇਸ ਨੂੰ ਅੰਜਾਮ ਤੱਕ ਪਹੁੰਚਾਉਣਾ ਹੈ। ਦੋ ਦਹਾਕਿਆਂ ਤੋਂ ਪੰਜਾਬ ਦੀ ਜਵਾਨੀ ਨੂੰ ਨਿਗਲ ਗਿਆ ਇਹ ਨਸ਼ਾ ਜਿਹੜਾ, ਉਹਨੂੰ ਖਤਮ ਕਰਨ ਦੇ ਵਾਸਤੇ ਹਰ ਪੱਖੋਂ ਹਰ ਵਿਅਕਤੀ ਇਹਦੇ ਵਿੱਚ ਸਾਥ ਦੇਵੇ ਔਰ ਇਹ ਸਾਥ ਤੁਹਾਡਾ ਸਭ ਦਾ ਜ਼ਰੂਰੀ ਹੈ ਤਾਂ ਕਿ ਇਤਿਹਾਸ ਯਾਦ ਰੱਖੇ ਕਿ ਜਦੋਂ ਯੁੱਧ ਨਸ਼ਿਆਂ ਵਿਰੁੱਧ ਲੜਿਆ ਗਿਆ ਸੀ ਉਦੋਂ ਕਿਹਨੇ ਕਿਹਨੇ ਇਹਦੇ ਵਿੱਚ ਸਾਥ ਦਿੱਤਾ ਸੀ।